ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਇਸ ਕਹਾਣੀ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਜਿਹੜੇ ਬੱਚੇ ਆਪਣੇ ਮਾਤਾ-ਪਿਤਾ ਨੂੰ ਦੁੱਖ ਦਿੰਦੇ ਹਨ, ਉਹਨਾਂ ਨੂੰ ਪਰਮਾਤਮਾ ਕਿਹੋ ਜਿਹੀ ਸਜ਼ਾ ਦਿੰਦੇ ਹਨ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਦਰਖਤ ਤੇ ਇੱਕ ਚਿੜੀ ਅਤੇ ਚਿੜਾ ਰਹਿੰਦੇ ਸਨ। ਉਹਨਾਂ ਦੇ ਦੋ ਬੱਚੇ ਸਨ ਤੇ ਚਿੜੀ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ, ਉਹਨਾਂ ਨਾਲ ਬਹੁਤ ਲਾਡ ਕਰਦੀ ਸੀ। ਇਹ ਸਭ ਕਰਦਾ ਵੇਖ ਕੇ ਚਿੜਾ ਉਸ ਨੂੰ ਕਹਿੰਦਾ ਸੀ ਕਿ ਤੂੰ ਇਹਨਾਂ ਨੂੰ ਬਹੁਤਾ ਪਿਆਰ ਨਾ ਕਰਿਆ ਕਰ, ਫਿਰ ਇਹ ਵੱਡੇ ਹੋ ਕੇ ਸਾਨੂੰ ਹੀ ਦੁੱਖ ਦੇਣਗੇ। ਚਿੜੀ ਨੇ ਕਿਹਾ, ਨਹੀਂ, ਸਾਡੇ ਬੱਚੇ ਬਹੁਤ ਆਗਿਆਕਾਰ ਹੋਣਗੇ, ਇਹ ਕਦੇ ਸਾਨੂੰ ਦੁੱਖ ਨਹੀਂ ਦੇਣਗੇ। ਚਿੜੇ ਨੇ ਕਿਹਾ, ਚੱਲ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਤੂੰ ਆਪੇ ਸਮਝ ਜਾਏਂਗੀ। ਚਿੜੀ ਨੇ ਕਿਹਾ, ਚੱਲ ਸੁਣਾਓ ਮੈਨੂੰ ਕਹਾਣੀ। ਚਿੜਾ ਕਹਿੰਦਾ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਪਤੀ ਪਤਨੀ ਰਹਿੰਦੇ ਸਨ ਤੇ ਉਹਨਾਂ ਦਾ ਇੱਕ ਹੀ ਬੱਚਾ ਸੀ। ਤੇ ਇੱਕ ਵਾਰ ਕੀ ਹੋਇਆ ਕਿ ਉਹ ਪਤੀ ਬਿਮਾਰ ਹੋ ਗਿਆ ਤੇ ਉਸ ਦੀ ਮੌਤ ਹੋ ਗਈ ਤੇ ਘਰ ਵਿੱਚ ਸਿਰਫ ਉਹੀ ਇੱਕ ਕਮਾਉਣ ਵਾਲਾ ਸੀ, ਉਹੀ ਥੋੜ੍ਹੇ ਬਹੁਤ ਪੈਸੇ ਲਿਆਉਂਦਾ ਤੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਉਹ ਬੱਚਾ ਤਾਂ ਅਜੇ ਬਹੁਤ ਛੋਟਾ ਸੀ, ਪਰ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਹ ਪਤਨੀ ਬਹੁਤ ਦੁਖੀ ਹੋ ਗਈ। ਫਿਰ ਉਸਨੇ ਸੋਚਿਆ ਕਿ ਹੁਣ ਮੈਨੂੰ ਘਰ ਤਾਂ ਚਲਾਉਣਾ ਹੀ ਪੈਣਾ ਹੈ, ਮੇਰਾ ਬੱਚਾ ਵੀ ਬਹੁਤ ਛੋਟਾ ਹੈ। ਤੇ ਫਿਰ ਉਸਨੇ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਨਾ, ਝਾੜੂ ਪੋਚੇ ਕਰਨੇ, ਭਾਂਡੇ ਸਾਫ਼ ਕਰਨੇ, ਬਰਤਨ ਸਾਫ਼ ਕਰਨੇ ਤੇ ਜੋ ਥੋੜ੍ਹੇ ਬਹੁਤ ਪੈਸੇ ਮਿਲਣੇ ਉਸ ਨਾਲ ਆਪਣੇ ਬੱਚੇ ਨੂੰ ਵਧੀਆ ਵਧੀਆ ਕੱਪੜੇ ਲੈ ਕੇ ਦੇਣੇ, ਆਪਣੇ ਬੱਚੇ ਦੀ ਪੜ੍ਹਾਈ ਕਰਵਾਈ। ਉਸਨੇ ਆਪ ਤੇ ਨਾ ਕਦੇ ਚੰਗਾ ਖਾਧਾ ਤੇ ਨਾ ਪਾਇਆ, ਪਰ ਉਸਨੇ ਆਪਣੇ ਬੱਚੇ ਨੂੰ ਵਧੀਆ ਵਧੀਆ ਕੱਪੜੇ ਲੈ ਕੇ ਦੇਣੇ, ਵਧੀਆ ਸਕੂਲ ਵਿੱਚ ਉਸਦੀ ਪੜ੍ਹਾਈ ਕਰਵਾਈ ਤੇ ਉਸ ਬੱਚੇ ਨੇ ਵੀ ਬੜੀ ਮਿਹਨਤ ਕਰਕੇ ਪੜ੍ਹਾਈ ਕੀਤੀ ਤੇ ਕਈ ਸਾਰੀਆਂ ਡਿਗਰੀਆਂ ਲੈ ਲਈਆਂ ਤੇ ਫਿਰ ਉਹ ਉਸੇ ਨਗਰ ਵਿੱਚ ਹੀ ਨੌਕਰੀ ਕਰਨ ਲੱਗਾ। ਉਸਨੇ ਸੋਚਿਆ ਕਿ ਮੇਰੀ ਮਾਂ ਨੇ ਮੈਨੂੰ ਬਹੁਤ ਔਖਾ ਪੜ੍ਹਾਇਆ ਹੈ, ਇਹ ਲੋਕਾਂ ਦੇ ਘਰ ਭਾਂਡੇ ਮਾਂਜਦੀ ਹੈ, ਹੁਣ ਮੈਂ ਨੌਕਰੀ ਕਰ ਲੈਂਦਾ ਹਾਂ ਤੇ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਜਾਏਗਾ। ਇਸੇ ਤਰ੍ਹਾਂ ਉਹ ਨੌਕਰੀ ਕਰਨ ਲੱਗਾ ਤੇ ਉਹ ਦੋਵੇਂ ਮਾਂ ਪੁੱਤ ਬੜੇ ਪਿਆਰ ਨਾਲ ਰਹਿੰਦੇ। ਇੱਕ ਵਾਰ ਉਸ ਲੜਕੇ ਦੇ ਮਨ ਵਿੱਚ ਆਇਆ ਕਿ ਮੈਂ ਪੈਸੇ ਕਮਾਉਣ ਲਈ ਵਿਦੇਸ਼ ਚਲਾ ਜਾਂਦਾ ਹਾਂ, ਪੜ੍ਹਾਈ ਤਾਂ ਮੈਂ ਬਹੁਤ ਕੀਤੀ ਹੈ, ਉੱਥੇ ਜਾ ਕੇ ਕਮਾਵਾਂਗਾ ਤੇ ਵਧੇਰੇ ਧਨ ਕਮਾਇਆ ਜਾਵੇਗਾ ਤੇ ਮੇਰੀ ਜ਼ਿੰਦਗੀ ਸੌਖੀ ਨਿਕਲ ਜਾਏਗੀ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਹੁਣ ਕੰਮ ਕਰਨ ਲਈ ਵਿਦੇਸ਼ ਜਾਵਾਂਗਾ, ਪਹਿਲਾਂ ਤਾਂ ਉਸਦੀ ਮਾਂ ਨੇ ਮਨ੍ਹਾ ਕਰ ਦਿੱਤਾ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਮੇਰਾ ਬੱਚਾ ਮੇਰੇ ਤੋਂ ਦੂਰ ਜਾਵੇ, ਪਰ ਉਸ ਲੜਕੇ ਦੀ ਜਿੱਦ ਕਰਨ 'ਤੇ ਉਸਦੀ ਮਾਂ ਮੰਨ ਗਈ ਤੇ ਉਹ ਵਿਦੇਸ਼ ਚਲਾ ਗਿਆ। ਤੇ ਵਿਦੇਸ਼ ਜਾ ਕੇ ਸਿਰਫ 1-2 ਮਹੀਨਾ ਹੀ ਆਪਣੀ ਮਾਂ ਨੂੰ ਫੋਨ ਕੀਤਾ ਤੇ ਉਸ ਤੋਂ ਬਾਅਦ ਉਸਨੇ ਕਦੇ ਆਪਣੀ ਮਾਂ ਨੂੰ ਫੋਨ ਨਾ ਕੀਤਾ। ਤੇ ਫਿਰ ਉਸਨੇ ਉੱਧਰ ਵਿਆਹ ਵੀ ਕਰਵਾ ਲਿਆ ਤੇ ਫਿਰ ਸਾਲ 2 ਸਾਲ ਬਾਅਦ ਉਸਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਆਪਣੀ ਮਾਂ ਨੂੰ ਉਸਦਾ ਹਾਲ ਚਾਲ ਪੁੱਛਿਆ। ਆਪਣੇ ਬੱਚੇ ਦੀ ਆਵਾਜ਼ ਸੁਣ ਕੇ ਉਹ ਮਾਂ ਬੜੀ ਖੁਸ਼ ਹੋਈ, ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਨਿਕਲ ਆਏ। ਤੇ ਜਦੋਂ ਉਸ ਲੜਕੇ ਨੇ ਦੱਸਿਆ ਕਿ ਮਾਂ, ਮੈਂ ਵਿਆਹ ਕਰਵਾ ਲਿਆ ਹੈ, ਤੇ ਇਹ ਗੱਲ ਸੁਣ ਕੇ ਉਹ ਮਾਂ ਬੜੀ ਦੁਖੀ ਹੋਈ, ਕਿਉਂਕਿ ਉਸਨੇ ਤਾਂ ਕਈ ਸੁਪਨੇ ਦੇਖੇ ਸਨ ਕਿ ਮੈਂ ਆਪਣੇ ਲੜਕੇ ਦਾ ਵਿਆਹ ਕਰਾਂਗੀ, ਉਸ ਨੂੰ ਸਿਹਰਾ ਲੱਗਦਾ ਹੋਇਆ ਦੇਖਾਂਗੀ। ਜਦੋਂ ਉਹ ਚੁੱਪ ਜਿਹੀ ਹੋ ਗਈ ਤਾਂ ਉਸਦੇ ਲੜਕੇ ਨੇ ਕਿਹਾ ਕਿ ਮਾਂ, ਤੈਨੂੰ ਮੇਰੇ ਵਿਆਹ ਦੀ ਖਬਰ ਸੁਣ ਕੇ ਖੁਸ਼ੀ ਨਹੀਂ ਹੋਈ? ਤੇ ਬੱਚਿਆਂ ਦੀ ਖੁਸ਼ੀ ਵਿੱਚ ਹੀ ਤਾਂ ਮਾਂ ਪਿਓ ਦੀ ਖੁਸ਼ੀ ਹੁੰਦੀ ਹੈ। ਉਸਨੇ ਕਿਹਾ, ਬੇਟੇ, ਮੈਨੂੰ ਬੜਾ ਵਧੀਆ ਲੱਗਾ ਤੂੰ ਵਿਆਹ ਕਰਵਾ ਲਿਆ। ਤੇ ਫਿਰ ਉਹਨਾਂ ਨੇ ਕਈ ਸਾਰੀਆਂ ਗੱਲਾਂ ਕੀਤੀਆਂ ਤੇ ਫਿਰ ਫੋਨ ਕੱਟ ਦਿੱਤਾ। ਤੇ ਫਿਰ ਉਹ ਮਾਂ ਫੋਨ ਉਡੀਕਦੀ ਰਹੀ ਤੇ 2-3 ਸਾਲ ਕਦੇ ਫੋਨ ਨਾ ਆਇਆ। ਤੇ ਫਿਰ 3-4 ਸਾਲ ਬਾਅਦ ਫੋਨ ਆਇਆ ਤੇ ਉਸਨੇ ਆਪਣੀ ਮਾਂ ਦਾ ਹਾਲ ਚਾਲ ਪੁੱਛਿਆ ਤੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੇਰੇ ਘਰ ਪੋਤਾ ਹੋਇਆ ਹੈ। ਇਹ ਗੱਲ ਸੁਣ ਕੇ ਉਹ ਮਾਂ ਬੜੀ ਖੁਸ਼ ਹੋਈ ਤੇ ਉਸਨੇ ਕਿਹਾ, ਬੇਟਾ, ਇੱਕ ਗੱਲ ਕਹਾਂ? ਉਸਨੇ ਕਿਹਾ, ਹਾਂ ਮਾਂ, ਕਹੋ। ਉਸਨੇ ਕਿਹਾ, ਪੁੱਤ, ਮੇਰਾ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਹੈ, ਮੇਰੀਆਂ ਅੱਖਾਂ ਤਰਸ ਗਈਆਂ ਹਨ ਤੈਨੂੰ ਦੇਖਣ ਨੂੰ। ਹੁਣ ਤੂੰ ਮੇਰੀ ਨੂੰਹ ਤੇ ਮੇਰੇ ਪੋਤੇ ਨੂੰ ਮੈਨੂੰ ਮਿਲਾ ਦੇ। ਉਸਨੇ ਕਿਹਾ, ਹਾਂ ਮਾਂ, ਮੈਂ ਇਸੇ ਲਈ ਤੈਨੂੰ ਫੋਨ ਕੀਤਾ ਸੀ। ਹੁਣ ਮੈਂ 4-5 ਦਿਨਾਂ ਵਿੱਚ ਆ ਰਿਹਾ ਹਾਂ ਤੇ ਤੈਨੂੰ ਨਾਲ ਹੀ ਲੈ ਜਾਵਾਂਗਾ। ਉਹ ਬੜੀ ਖੁਸ਼ ਹੋਈ ਤੇ ਉਸਨੇ ਕਿਹਾ ਕਿ ਜੇ ਤੁਸੀਂ ਇੱਥੇ ਮੇਰੇ ਕੋਲ ਹੀ ਰਹਿ ਲਵੋ। ਤਾਂ ਉਸ ਲੜਕੇ ਨੇ ਕਿਹਾ, ਨਹੀਂ ਮਾਂ, ਸਾਡਾ ਇੱਥੇ ਬਿਜ਼ਨਸ ਵਧੀਆ ਹੈ, ਇੱਥੇ ਰਹਿ ਕੇ ਅਸੀਂ ਕੀ ਕਰਾਂਗੇ, ਅਸੀਂ ਤਾਂ ਹੁਣ ਇੱਧਰ ਹੀ ਰਵਾਂਗੇ, ਪਰ ਤੈਨੂੰ ਮੈਂ ਆਪਣੇ ਨਾਲ ਲੈ ਕੇ ਜਾਵਾਂਗਾ। ਮੈਂ ਤੈਨੂੰ ਲੈਣ ਲਈ ਆ ਰਿਹਾ ਹਾਂ। ਤੇਰੀ ਨੂੰਹ ਅਤੇ ਤੇਰਾ ਪੋਤਾ ਤੈਨੂੰ ਬਹੁਤ ਯਾਦ ਕਰਦੇ ਹਨ, ਉਹ ਤੈਨੂੰ ਮਿਲਣਾ ਚਾਹੁੰਦੇ ਹਨ। ਉਹ ਮਾਂ ਬੜੀ ਖੁਸ਼ ਹੋਈ, ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਤੇ ਫਿਰ ਉਹ ਆਪਣੇ ਪੁੱਤਰ ਨੂੰ ਉਡੀਕਦੀ ਰਹੀ ਤੇ 2-3 ਦਿਨ ਬਾਅਦ ਉਸ ਦਾ ਬੇਟਾ ਆ ਗਿਆ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤੇ ਆਪਣੇ ਪੁੱਤ ਨੂੰ ਘੁੱਟ ਕੇ ਗਲ ਨਾਲ ਲਾ ਲਿਆ ਤੇ ਬੜੀ ਖੁਸ਼ ਹੋਈ ਤੇ ਕਿੰਨਾ ਸਮਾਂ ਉਸ ਨੂੰ ਪਿਆਰ ਕਰਦੀ ਰਹੀ। ਤੇ ਫਿਰ ਉਸ ਲੜਕੇ ਨੇ ਕਿਹਾ, ਮਾਂ, ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਹੈ, ਤੂੰ ਹੁਣ ਤਿਆਰ ਹੋ ਤੇ ਆਪਾਂ ਜਾਣਾ ਹੈ ਤੇ ਨਾਲ ਮੈਂ ਸੇਠ ਦੇ ਕੋਲੋਂ ਹੋ ਕੇ ਆਉਂਦਾ ਹਾਂ। ਮਾਂ ਨੇ ਕਿਹਾ, ਤੂੰ ਸੇਠ ਕੋਲ ਕੀ ਕਰਨ ਜਾਣਾ ਹੈ? ਉਸ ਲੜਕੇ ਨੇ ਕਿਹਾ, ਮਾਂ, ਹੁਣ ਆਪਾਂ ਇਸ ਘਰ ਦਾ ਕੀ ਕਰਨਾ ਹੈ, ਮੈਂ ਉਸ ਸੇਠ ਨੂੰ ਇਹ ਮਕਾਨ ਵੇਚ ਦਿੰਦਾ ਹਾਂ।
ਉਸ ਦੀ ਮਾਂ ਰੋਣ ਲੱਗ ਗਈ ਤੇ ਉਸਨੇ ਕਿਹਾ, ਤੇਰੇ ਪਿਤਾ ਨੇ ਮਿਹਨਤ ਕਰਕੇ ਇਹ ਘਰ ਬਣਾਇਆ ਹੈ, ਉਸਦੇ ਖੂਨ ਪਸੀਨੇ ਦੀ ਕਮਾਈ ਨਾਲ ਇਹ ਘਰ ਬਣਿਆ ਹੈ ਤੇ ਤੂੰ ਇਸ ਘਰ ਨੂੰ ਵੇਚ ਦੇਵੇਂਗਾ। ਉਸ ਲੜਕੇ ਨੇ ਕਿਹਾ, ਮਾਂ, ਜਦੋਂ ਆਪਾਂ ਇੱਥੇ ਰਹਿਣਾ ਹੀ ਨਹੀਂ ਤੇ ਇਸ ਘਰ ਦਾ ਕੀ ਕਰਨਾ ਹੈ? ਫਿਰ ਉਸਨੇ ਵੀ ਸੋਚਿਆ ਕਿ ਹਾਂ, ਇਸ ਘਰ ਦਾ ਕੀ ਕਰਾਂਗੇ। ਤੇ ਫਿਰ ਉਹ ਲੜਕਾ ਸੇਠ ਜੀ ਨੂੰ ਬੁਲਾ ਕੇ ਲਿਆਇਆ ਤੇ ਘਰ ਵੇਚ ਕੇ ਪੈਸੇ ਲੈ ਲਏ ਤੇ ਆਪਣੀ ਮਾਂ ਨੂੰ ਕਿਹਾ, ਤਿਆਰ ਹੋ, ਆਪਾਂ ਚੱਲੀਏ। ਉਸ ਦੀ ਮਾਂ ਕਹਿੰਦੀ, ਜੇ ਮੈਨੂੰ ਖੰਭ ਲੱਗੇ ਹੋਣ ਤਾਂ ਮੈਂ ਹੁਣੇ ਜਾ ਕੇ ਆਪਣੇ ਪੋਤੇ ਨੂੰ ਮਿਲ ਲਵਾਂ, ਕਿਉਂਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਫਿਰ ਦੋਸਤੋ, ਫਿਰ ਚਿੜੇ ਨੇ ਕਿਹਾ ਕਿ ਉਸ ਦੀ ਮਾਂ ਤਿਆਰ ਹੋਈ ਤੇ ਉਹ ਦੋਵੇਂ ਜਾਣੇ ਹਵਾਈ ਅੱਡੇ ਤੇ ਗਏ ਤੇ ਉਸ ਲੜਕੇ ਨੇ ਕਿਹਾ, ਮਾਂ, ਤੂੰ ਇੱਥੇ ਬੈਠ, ਮੈਂ ਆਪਣੇ ਪੇਪਰ ਚੈੱਕ ਕਰਵਾ ਕੇ ਆਉਂਦਾ ਹਾਂ। ਤੇ ਮਾਂ ਉੱਥੇ ਬੈਠ ਗਈ ਤੇ ਉਹ ਲੜਕਾ ਅੰਦਰ ਚਲਾ ਗਿਆ। 1 ਘੰਟਾ, 2 ਘੰਟੇ, 3 ਘੰਟੇ, 4-5 ਘੰਟੇ ਉਹ ਮਾਂ ਬੈਠੀ ਰਹੀ ਤੇ ਉਡੀਕ ਉਡੀਕ ਕੇ ਉਸ ਕੋਲੋਂ ਰਿਹਾ ਨਾ ਗਿਆ ਤੇ ਉਹ ਹਵਾਈ ਅੱਡੇ ਦੇ ਅੰਦਰ ਜਾਣ ਲੱਗੀ ਤੇ ਉੱਥੋਂ ਦੇ ਸਿਕਿਉਰਿਟੀ ਗਾਰਡ ਨੇ ਰੋਕ ਲਿਆ ਕਿ ਹੇ ਮਾਤਾ, ਤੂੰ ਕਿੱਥੇ ਚੱਲੀ ਹੈ? ਉਸਨੇ ਕਿਹਾ ਕਿ ਮੇਰਾ ਲੜਕਾ ਅੰਦਰ ਪੇਪਰ ਚੈੱਕ ਕਰਵਾਉਣ ਗਿਆ ਸੀ ਤੇ ਉਹ ਅਜੇ ਤੱਕ ਵਾਪਸ ਨਹੀਂ ਆਇਆ, ਉਸਨੇ ਮੈਨੂੰ ਨਾਲ ਲੈ ਕੇ ਜਾਣਾ ਹੈ। ਉਸ ਸਿਕਿਉਰਿਟੀ ਗਾਰਡ ਨੇ ਕਿਹਾ ਕਿ ਤੇਰੇ ਲੜਕੇ ਦਾ ਕੀ ਨਾਮ ਹੈ? ਉਸਨੇ ਕਿਹਾ ਕਿ ਮੇਰੇ ਲੜਕੇ ਦਾ ਨਾਮ ਕੁਲਦੀਪ ਹੈ। ਫਿਰ ਉਸਨੇ ਚੈੱਕ ਕੀਤਾ ਤੇ ਉਸਨੇ ਦੱਸਿਆ ਕਿ ਮਾਂ, ਤੇਰਾ ਬੇਟਾ ਤਾਂ 10 ਵਜੇ ਦਾ ਹੀ ਚੜ੍ਹ ਕੇ ਬਾਹਰ ਚਲਾ ਗਿਆ ਹੈ, ਉਸ ਦੀ ਫਲਾਈਟ ਤਾਂ 10 ਵਜੇ ਦੀ ਸੀ। ਇਹ ਸੁਣ ਕੇ ਉਹ ਮਾਂ ਬਹੁਤ ਦੁਖੀ ਹੋਈ, ਉਹ ਰੋਣ ਲੱਗੀ ਤੇ ਉਸਦੇ ਕੋਲ ਘਰ ਆਉਣ ਲਈ ਕੋਈ ਪੈਸਾ ਵੀ ਨਹੀਂ ਸੀ। ਪੈਦਲ ਤੁਰ ਤੁਰ ਕੇ 2-3 ਦਿਨ ਬਾਅਦ ਉਹ ਆਪਣੇ ਘਰ ਪਹੁੰਚੀ ਤੇ ਉਸੇ ਮਕਾਨ ਦੇ ਕੋਲ ਪਹੁੰਚ ਗਈ ਤੇ ਉਹ ਮਕਾਨ ਤਾਂ ਵਿਕ ਗਿਆ ਸੀ। ਉਸ ਦੇ ਬਾਹਰ ਇੱਕ ਚਬੂਤਰਾ ਬਣਿਆ ਸੀ ਤੇ ਉਹ ਮਾਂ ਉੱਥੇ ਹੀ ਸੌਂ ਗਈ ਭੁੱਖੀ ਤਿਹਾਈ। ਤੇ ਸਵੇਰੇ ਉਸ ਨੂੰ ਦੇਖ ਕੇ ਆਂਢੀ ਗੁਆਂਢੀ ਥੋੜ੍ਹਾ ਬਹੁਤ ਖਾਣ ਪੀਣ ਲਈ ਦੇ ਗਏ। 2-3 ਦਿਨ ਨਿਕਲੇ ਤੇ ਉਸ ਘਰ ਦਾ ਮਾਲਕ ਬਾਹਰ ਆਇਆ ਤੇ ਉਸਨੇ ਕਿਹਾ, ਮਾਤਾ, ਇਹ ਘਰ ਤਾਂ ਮੈਨੂੰ ਵੇਚ ਦਿੱਤਾ ਹੈ ਤੁਸੀਂ, ਹੁਣ ਤੂੰ ਇੱਥੋਂ ਜਾ, ਤੂੰ ਇੱਥੇ ਕਿਉਂ ਬੈਠੀ ਹੈ? ਉਸ ਮਾਤਾ ਨੇ ਕਿਹਾ, ਮੈਂ ਤੇਰੇ ਘਰ ਵਿੱਚ ਨਹੀਂ ਆਉਂਦੀ, ਪਰ ਮੈਂ ਇਸ ਚਬੂਤਰੇ ਤੇ ਹੀ ਰਵਾਂਗੀ ਤੇ ਇੱਥੇ ਹੀ ਆਪਣੇ ਪ੍ਰਾਣ ਤਿਆਗਾਂਗੀ। ਫਿਰ ਉਸ ਮਾਤਾ ਨੇ ਆਪਣੀ ਸਾਰੀ ਕਹਾਣੀ ਦੱਸੀ। ਇਹ ਕਹਾਣੀ ਸੁਣ ਕੇ ਉਸ ਸੇਠ ਨੂੰ ਬੜਾ ਦੁੱਖ ਲੱਗਾ ਤੇ ਉਸਨੇ ਉਸ ਮਾਤਾ ਨੂੰ ਦੋਵਾਂ ਹੱਥਾਂ ਨਾਲ ਫੜ ਲਿਆ ਤੇ ਕਿਹਾ, ਮਾਤਾ, ਤੂੰ ਬਾਹਰ ਨਹੀਂ ਰਵੇਂਗੀ, ਮੇਰੇ ਘਰ ਵਿੱਚ ਮੈਂ ਤੈਨੂੰ ਇੱਕ ਕਮਰਾ ਦੇ ਦਿੰਦਾ ਹਾਂ ਤੇ ਤੂੰ ਉੱਥੇ ਰਹਿ ਲੈ।
ਉਹ ਮਾਤਾ ਰੋਣ ਲੱਗ ਗਈ ਤੇ ਕਹਿੰਦੀ, ਅੱਜ ਪਰਾਏ ਆਪਣੇ ਹੋ ਗਏ ਤੇ ਆਪਣੇ ਪਰਾਏ ਹੋ ਗਏ। ਜਿਸ ਨੂੰ ਮੈਂ ਇੰਨਾ ਔਖਾ ਪਾਲਿਆ ਸੀ, ਉਹ ਮੈਨੂੰ ਛੱਡ ਕੇ ਚਲਾ ਗਿਆ ਤੇ ਜਿਸ ਨੂੰ ਮੈਂ ਜਾਣਦੀ ਵੀ ਨਹੀਂ, ਉਹ ਮੈਨੂੰ ਆਪਣੇ ਘਰ ਵਿੱਚ ਰੱਖ ਰਿਹਾ ਹੈ। ਫਿਰ ਉਹ ਮਾਤਾ ਅੰਦਰ ਚਲ ਗਈ ਤੇ ਉਸ ਸੇਠ ਨੇ ਉਸ ਦੀ ਪੂਰੀ ਸੇਵਾ ਕੀਤੀ ਤੇ ਕੁਝ ਸਮੇਂ ਬਾਅਦ ਉਸ ਮਾਤਾ ਦੀ ਮੌਤ ਹੋ ਗਈ ਤੇ ਉਸ ਸੇਠ ਨੇ ਪੁੱਤਾਂ ਵਾਂਗੂ ਉਸ ਦਾ ਸੰਸਕਾਰ ਕੀਤਾ। ਤੇ ਫਿਰ ਉਧਰ ਉਸ ਦੇ ਬੇਟੇ ਨੂੰ, ਜਦੋਂ ਉਸ ਦਾ ਬੇਟਾ ਜਵਾਨ ਹੋਇਆ ਤਾਂ ਉਸਨੇ ਉਸ ਨੂੰ ਘਰੋਂ ਕੱਢ ਦਿੱਤਾ। ਉਸ ਦੇ ਬੇਟੇ ਅਤੇ ਪਤਨੀ ਨੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ, ਦਰ ਦਰ ਦਾ ਭਿਖਾਰੀ ਕਰ ਦਿੱਤਾ। ਤੇ ਜਦੋਂ ਉਹ ਘਰ ਤੋਂ ਬਾਹਰ ਨਿਕਲਿਆ ਤੇ ਫਿਰ ਉਸ ਨੂੰ ਆਪਣੀ ਮਾਂ ਦੀ ਯਾਦ ਆਈ ਕਿ ਮੈਂ ਆਪਣੀ ਮਾਂ ਨੂੰ ਧੋਖਾ ਦੇ ਕੇ ਆਇਆ ਸੀ ਤੇ ਅੱਜ ਮੈਨੂੰ ਵੀ ਇਹ ਸਭ ਦੇਖਣ ਨੂੰ ਮਿਲ ਰਿਹਾ ਹੈ। ਫਿਰ ਉਸਨੇ ਸੋਚਿਆ ਕਿ ਮੈਂ ਹੁਣ ਇੰਡੀਆ ਵਾਪਸ ਜਾਂਦਾ ਹਾਂ, ਜੇ ਮੇਰੀ ਮਾਤਾ ਜਿਉਂਦੀ ਹੋਵੇਗੀ ਤਾਂ ਮੈਂ ਉਸ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗ ਲਵਾਂਗਾ, ਉਹ ਮੈਨੂੰ ਮਾਫ ਕਰ ਦੇਵੇਗੀ। ਫਿਰ ਉਹ ਇੰਡੀਆ ਵਾਪਸ ਆਇਆ ਤੇ ਉਸੇ ਮਕਾਨ ਦੇ ਬਾਹਰ ਆਇਆ ਤੇ ਲੋਕਾਂ ਨੂੰ ਪੁੱਛਿਆ ਤੇ ਲੋਕਾਂ ਨੇ ਦੱਸਿਆ ਕਿ ਤੇਰੀ ਮਾਂ ਤਾਂ ਕਦੋਂ ਦੀ ਮਰ ਗਈ ਹੈ। ਤੇ ਨਾਲ ਹੀ ਲੋਕਾਂ ਨੇ ਉਸ ਨੂੰ ਬੜੀਆਂ ਲਾਹਨਤਾਂ ਪਾਈਆਂ ਤੇ ਉਹ ਮੁੰਡਾ ਮੱਥੇ ਤੇ ਹੱਥ ਰੱਖ ਕੇ ਰੋਣ ਲੱਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਕਿ ਜਿਹੜੇ ਆਪਣੇ ਮਾਤਾ ਪਿਤਾ ਨੂੰ ਦੁੱਖ ਦਿੰਦੇ ਹਨ, ਉਹ ਫਿਰ ਕਿਵੇਂ ਦੁੱਖ ਭੁਗਤਦੇ ਹਨ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।